ਸ਼੍ਰੋਮਣੀ ਅਕਾਲੀ ਦਲ ਮਾਨ ਵੱਲੋਂ ਅੱਜ ਲੋਕ ਸਭਾ ਸੀਟਾਂ ਦੇ ਲਈ ਆਪਣੇ ਉਮੀਦਵਾਰ ਐਲਾਨੇ ਗਏ ਨੇ, ਤਾਂ ਉਹਨਾਂ ਉਮੀਦਵਾਰਾਂ ਦੇ ਵਿੱਚੋਂ ਇੱਕ ਉਮੀਦਵਾਰ ਜੈਪਾਲ ਭੁੱਲਰ ਦੇ ਪਿਤਾ ਭੁਪਿੰਦਰ ਸਿੰਘ ਭੁੱਲਰ ਵੀ ਹਨ, ਜੋ ਕਿ ਪੁਲਿਸ ਦੇ ਵਿੱਚ ਪਹਿਲਾਂ ਰਹਿ ਚੁੱਕੇ ਨੇ ਤੇ ਹੁਣ ਉਹ ਸਿਆਸਤ ਦੇ ਵਿੱਚ ਆਏ ਹਨ। ਸਾਡੇ ਨਾਲ ਗੱਲਬਾਤ ਕਰਨ ਦੇ ਲਈ ਫੋਨ ਲਾਈਨ ਤੇ ਮੌਜੂਦ ਨੇ। ਭੁਪਿੰਦਰ ਜੀ, ਕਿਹੜੀਆਂ ਚੀਜ਼ਾਂ ਨੂੰ ਲੈ ਕੇ ਤੁਸੀਂ ਸਿਆਸਤ ਦੇ ਵਿੱਚ ਆਉਣ ਦਾ ਫੈਸਲਾ ਕੀਤਾ?
ਮੈਂ ਇਹ ਗੈਂਗਸਟਰਵਾਦ, ਨਸ਼ੇ, ਬੇਰੁਜ਼ਗਾਰੀ, ਬਦਅਮਨੀ ਦੇਖ ਕੇ ਮੈਂ ਫੈਸਲਾ ਕੀਤਾ ਵੀ ਸਾਨੂੰ ਇਸ ਧਰਤੀ 'ਤੇ ਰਹਿੰਦੇ ਹਾਂ, ਹਵਾ ਇੱਥੋਂ ਦੀ ਲੈਂਦੇ ਹਾਂ, ਪਾਣੀ ਪੀਂਦੇ ਹਾਂ, ਇੱਥੋਂ ਦਾ ਅੰਨ ਪਾਣੀ ਛਕਦੇ ਹਾਂ, ਇਸ ਧਰਤੀ ਦੀ ਸਾਨੂੰ ਕਰਨਾ ਪਏਗਾ, ਕਿਉਂਕਿ ਪਹਿਲੀਆਂ ਹੁਣ ਤੱਕ ਰਾਜ ਕਰਨ ਵਾਲੀਆਂ ਪਾਰਟੀਆਂ ਜਿਹੜੀਆਂ, ਉਹਨਾਂ ਮੇਨ ਮਸਲੇ ਜਿਹੜੇ ਆ ਲੋਕਾਂ ਦੇ ਹੱਲ ਨਹੀਂ ਕੀਤੇ।
ਜੀ
ਇਸ ਕਰਕੇ ਮੈਂ ਇਸ ਪਾਰਟੀ ਜੁਆਇਨ ਕੀਤੀ।
ਜੀ ਭੁਪਿੰਦਰ ਜੀ, ਤੁਸੀਂ ਇੱਕ ਵੱਡੇ ਮਸਲੇ ਦੀ ਗੱਲ ਕਰ ਰਹੇ ਹੋ, ਗੈਂਗਸਟਰਵਾਦ। ਕੀ ਤੁਹਾਨੂੰ ਲੱਗਦਾ ਕਿ ਜਿਹੜਾ ਗੈਂਗਸਟਰਵਾਦ ਕਲਚਰ ਜਿਹੜਾ ਪੰਜਾਬ ਦੇ ਵਿੱਚ ਜਾਂ ਦੇਸ਼ ਭਰ ਦੇ ਵਿੱਚ ਜਾਂ ਦੁਨੀਆ ਭਰ ਦੇ ਵਿੱਚ ਜਿਹੜਾ ਇਹ ਕਲਚਰ ਹੈ, ਇਸ ਨੂੰ ਕਿਸ ਤਰੀਕੇ ਦੇ ਨਾਲ ਖਤਮ ਕੀਤਾ ਜਾ ਸਕਦਾ? ਕਿਉਂਕਿ ਤੁਸੀਂ ਆਪਣਾ ਪੁੱਤ ਜਿਹੜਾ ਹੈਗਾ ਉਹ ਗਵਾਇਆ ਹੈਗਾ, ਤੇ ਤੁਸੀਂ ਕਿਵੇਂ ਦੇਖਦੇ ਹੋ? ਤੁਸੀਂ ਖੁਦ ਪੁਲਿਸ ਦੇ ਵਿੱਚ ਰਹੇ ਹੋ, ਪੰਜਾਬ ਪੁਲਿਸ ਦੇ ਵਿੱਚ, ਸਿਸਟਮ ਨਾਲ ਕਿਵੇਂ ਲੜੋਗੇ?
ਨਹੀਂ, ਸਿਸਟਮ ਨਾਲ ਲੜਨਾ ਨਹੀਂ ਜੀ, ਸਿਰਫ ਸਿਸਟਮ 'ਚ ਸੁਧਾਰ ਕਰਨ ਦੀ ਲੋੜ ਆ। ਜਿਹੜੀ ਸਾਡੀ ਪੁਲਿਸ ਆ, ਪੰਜਾਬ ਪੁਲਿਸ ਤੇ ਸਿਆਸਤਦਾਨਾਂ ਨੇ ਤੇ ਕੁਛ ਇੱਕ ਅਫਸਰਾਂ ਨੇ ਕਬਜ਼ਾ ਕਰਕੇ ਤੇ ਇਹਨੂੰ ਇੱਕ ਕਠਪੁਤਲੀ ਬਣਾਤਾ। ਇਹਦੇ ਤੋਂ ਗਲਤ ਕੰਮ ਵੀ ਆਉਂਦੇ ਆ ਤੇ ਉਸ ਕਰਕੇ ਲੋਕਾਂ ਦਾ ਵਿਸ਼ਵਾਸ ਦਿਨੋਂ ਦਿਨ ਪੁਲਿਸ ਤੋਂ ਉੱਠਿਆ ਜਾ ਰਿਹਾ। ਪੁਲਿਸ ਨੂੰ ਜਿਹੜਾ ਸਿਸਟਮ ਨੂੰ ਸੁਧਾਰਨ ਦੀ ਲੋੜ ਆ, ਕਿਉਂਕਿ ਕੋਈ ਵੀ ਪੋਲੀਟੀਕਲ ਬੰਦਾ ਅਫਸਰ ਨੂੰ ਕਹਿ ਦਿੰਦਾ ਜਾਂ ਤੇ ਅਫਸਰ ਅਗਾਂਹ ਥੱਲੇ ਵਾਲਿਆਂ ਨੂੰ ਗਲਤ ਕੰਮ ਕਰਾਉਂਦੇ ਆ ਜਾਂ ਉਹਦਾ ਹਿੱਸਾ ਬਣ ਜਾਂਦੇ ਆ।
ਹੂੰ ਭੁੱਲਰ ਜੀ, ਕੁਝ ਸਮੇਂ ਪਹਿਲਾਂ ਵਿੱਕੀ ਗੋਂਡਰ ਦੇ ਫਾਦਰ ਹੋਣੀ ਵੀ ਚੰਡੀਗੜ੍ਹ ਦੇ ਵਿੱਚ ਆਏ ਸੀ। ਉਹਨਾਂ ਨੇ ਕਿਹਾ ਸੀ ਕਿ ਅਸੀਂ ਜਿਹੜੇ ਮੁੰਡੇ ਇਹ ਗਲਤ ਲਾਈਨ ਦੇ ਵਿੱਚ ਚਲੇ ਗਏ ਉਹਨਾਂ ਨੂੰ ਸਮਝਾਵਾਂਗੇ। ਕਿ ਤੁਸੀਂ ਵੀ ਜਿਹੜੇ ਮੁੰਡੇ ਇਸ ਦਲਦਲ 'ਚ ਫਸ ਗਏ ਜਾਂ ਜਿਨ੍ਹਾਂ ਨੂੰ ਗੈਂਗਸਟਰ ਕਿਹਾ ਜਾਂਦਾ ਹੈਗਾ ਤੇ ਉਹ ਅਪਰਾਧ ਦੀ ਦਲਦਲ ਦੇ ਵਿੱਚ ਲਗਾਤਾਰ ਫਸਦੇ ਚਲੇ ਜਾਂਦੇ ਨੇ ਤੇ ਕ੍ਰਾਈਮ ਦੀ ਦੁਨੀਆ ਦੇ ਵਿੱਚ ਲਗਾਤਾਰ ਫਿਰ ਉਹ ਕ੍ਰਾਈਮ ਕਰਦੇ ਜਾਂਦੇ ਨੇ, ਕੀ ਤੁਸੀਂ ਇਹੋ ਜਿਹੀ ਵੀ ਕੋਈ ਮੁਹਿੰਮ ਸ਼ੁਰੂ ਕਰ ਰਹੇ ਹੋ ਪੋਲਿਟਿਕਸ ਦੇ ਵਿੱਚੋਂ, ਪੋਲਿਟਿਕਸ ਤੋਂ ਇਲਾਵਾ, ਕਿ ਉਹ ਮੁੰਡਿਆਂ ਨੂੰ ਇਹ ਚੀਜ਼ਾਂ ਤੋਂ ਬਾਹਰ ਕੱਢਿਆ ਜਾਵੇ?
ਮੇਰਾ ਮੇਰਾ ਉਹਨਾਂ ਨਾ ਤੇ ਕੋਈ ਮੇਰੇ ਨਾਲ ਕਿਸੇ ਦੀ ਜਾਣ ਪਛਾਣ ਜਾਂ ਕੋਈ ਹੈ ਨਹੀਂ ਗੀ। ਮੈਂ ਇਹ ਜ਼ਰੂਰ ਕਰਾਂਗਾ ਪੂਰਾ ਜ਼ੋਰ ਦੇ ਕੇ ਵੀ ਨਵੇਂ ਮੁੰਡੇ ਜਿਹੜੇ ਇਸ ਪਾਸੇ ਨਾ ਆਉਣ ਤੇ ਇਹਨਾਂ ਤੋਂ ਇਹ ਪ੍ਰਭਾਵਿਤ ਨਾ ਹੋਣ, ਅਸਲੇ ਤੋਂ ਪ੍ਰਭਾਵਿਤ ਨਾ ਹੋਣ। ਇਹ ਠੀਕ ਹੈ ਵੀ ਪੁਲਿਸ ਦੇ ਅਫਸਰਾਂ ਨੇ ਇਹੋ ਜਿਹਾ ਸ਼ਬਦ ਘੜਿਆ ਜਿਹਦੇ 'ਚ ਸਮਗਲਰ ਲੋਕ ਤੇ ਹੋਰ ਲੋਕ ਵੀ ਲੁਕਾ ਲਏ, ਤੇ ਉਹ ਇਹਨਾਂ ਨੂੰ ਕਿਹਾ ਗਿਆ। ਐਕਚੁਅਲੀ ਕਈ ਮੁੰਡੇ ਜਿਹੜੇ ਜਿਹਨਾਂ ਨੂੰ ਗੈਂਗਸਟਰ ਨਾਂ ਦਿੱਤਾ ਗਿਆ, ਉਹ ਚਾਹ ਵੀ ਨਹੀਂ ਸੀ ਪੀਂਦੇ।
ਹੂੰ
ਹੁਣ ਜਿਹੜਾ ਮੁੰਡਾ ਮਾਰਿਆ ਗਿਆ ਸੀ ਐਮ ਐਲ ਏ ਦੀ ਇਲੈਕਸ਼ਨ 'ਚ ਖੜਾ ਹੋਇਆ, ਰੌਕੀ ਫਾਜ਼ਿਲਕਾ, ਉਹ ਕੋਈ ਨਸ਼ਾ ਨਹੀਂ ਸੀ ਕਰਦਾ।
ਜੀ।
ਜੈਪਾਲ ਭੁੱਲਰ ਕੋਈ ਨਸ਼ਾ ਨਹੀਂ ਸੀ ਕਰਦਾ। ਈਵਨ that ਬਚਪਨ 'ਚ ਚਾਹ ਵੀ ਨਹੀਂ ਇਹਨਾਂ ਪੀਤੀ ਤੇ ਬਾਅਦ 'ਚ ਵੀ ਕੋਈ ਨਸ਼ਾ, ਮੈਂ ਪੁਲਿਸ ਅਫਸਰਾਂ ਕੋਲ ਸੁਣਦਾ ਰਿਹਾ, ਕੋਈ ਨਸ਼ਾ ਨਹੀਂ ਸੀ ਕਰਦੇ। ਹੋਰ ਵੀ ਕਈ ਇਹੋ ਜਿਹੇ ਹੋਣਗੇ ਵੀ ਜਿਹੜੇ ਨਹੀਂ ਕਰਦੇ। ਇਹਨਾਂ ਨੇ ਨਾ ਇੱਕ ਐਸਾ ਗੋਬਲਾ ਜਿਹਾ ਪਾ ਲਿਆ ਵੀ ਜਿੱਥੇ ਕਾਰਵਾਈ ਕਰ ਦਿੰਦੇ ਆ ਉਹ ਗੈਂਗਸਟਰ ਦੇ ਦਿੰਦੇ। ਇਸ ਕਰਕੇ ਸਮਗਲਰਾਂ ਨੂੰ ਘੱਟ ਕਰਨਾ ਪਏਗਾ। ਜਿੰਨਾ ਤੋਂ ਪੈਸੇ ਲੈ ਕੇ ਤੇ ਇਹ ਧੰਦਾ ਚਲਾਉਂਦੇ ਆ ਤੇ ਪੈਸਾ ਕਮਾਉਂਦੇ ਆ, ਜਿਹੜੇ ਜਾਤੀ ਰੰਜਿਸ਼ ਨਾਲ ਕੋਈ ਮੁੰਡਾ ਕਿਸੇ ਕੇਸ 'ਚ ਫਸ ਗਿਆ, ਉਹਨਾਂ ਨੂੰ ਅੱਡ ਤਰੀਕੇ ਨਾਲ ਵੇਖਣਾ। ਮੇਨ ਇਹ ਆ ਵੀ ਨਵੀਂ ਪੀੜ੍ਹੀ ਜਿਹੜੀ ਆ ਉਹ ਗਾਂਹ ਜੈਪਾਲ ਭੁੱਲਰ ਜਾਂ ਉਹਦੇ ਵਾਂਗ ਹਾਲਾਤਾਂ ਦਾ ਸ਼ਿਕਾਰ ਹੋ ਕੇ ਤੇ ਆਪਣੇ ਮਾਂ ਪਿਓ ਦੀ ਤੇ ਵੱਡੀ ਆਪਣੀ ਤਾਕਤ ਵਿੱਚ ਬਚਾਇਆ ਜਾਵੇ, ਨੌਜਵਾਨ ਪੀੜ੍ਹੀ ਨੂੰ ਬਚਾਇਆ ਜਾਵੇ।
ਹੂੰ ਹੂੰ ਜੀ। ਪਰ ਜਿਸ ਤਰੀਕੇ ਨਾਲ ਤੁਸੀਂ ਕਹਿ ਰਹੇ ਹੋ ਕਿ ਨੌਜਵਾਨ ਪੀੜ੍ਹੀ ਨੂੰ ਤੁਸੀਂ ਸਮਝਾਓਗੇ, ਹਾਲਾਂਕਿ ਤੁਸੀਂ ਇਹ ਵੀ ਕਿਹਾ ਕਿ ਤੁਸੀਂ ਉਹਨਾਂ ਲੋਕਾਂ ਨੂੰ ਜਾਣਦੇ ਵੀ ਨਹੀਂ, ਪਰ ਤੁਹਾਨੂੰ ਇਹ ਨਹੀਂ ਲੱਗਦਾ ਕਿ ਜੈਪਾਲ ਭੁੱਲਰ ਨੂੰ ਜਿਸ ਤਰੀਕੇ ਨਾਲ ਗੈਂਗਸਟਰ ਨਾਮ ਉਹਨਾਂ ਦੇ ਨਾਲ ਜੁੜਿਆ ਜਾਂ ਅਪਰਾਧ ਦੀ ਦੁਨੀਆ ਦੇ ਵਿੱਚ ਉਹ ਰਹੇ, ਤੇ ਤੁਹਾਨੂੰ ਲੱਗਦਾ ਕਿ ਜਿਹੜੇ ਕ੍ਰਾਈਮ ਉਹਨਾਂ ਵੱਲੋਂ ਕੀਤੇ ਗਏ ਉਸ ਦਾ ਨੁਕਸਾਨ ਜਿਹੜਾ ਹੈਗਾ ਤੁਹਾਨੂੰ ਇਸ ਚੋਣ ਦੇ ਵਿੱਚ, ਜਾਂ ਲੋਕ ਤੁਹਾਨੂੰ ਅਕਸੈਪਟ ਕਰਨਗੇ, ਜਾਂ ਕਿਸ ਤਰੀਕੇ ਦੀ ਗਰਾਊਂਡ ਤੇ ਜਿਹੜੀ ਚਰਚਾ ਹੋ ਰਹੀ ਹੈ, ਕਿਵੇਂ ਵਿਚਰ ਰਹੇ ਹੋ ਲੋਕਾਂ 'ਚ ਤੁਸੀਂ?
ਸਾਰੇ ਲੋਕਾਂ ਨੂੰ ਇਸ ਗੱਲ ਦਾ ਪਤਾ ਵਾ, ਮੈਂ ਪੁਲਿਸ 'ਚ ਨੌਕਰੀ ਕੀਤੀ ਹੈ ਤੇ ਮੇਰੇ ਇਸ ਇਲਾਕੇ ਦੇ ਲੋਕਾਂ ਨੂੰ ਮੇਰੇ ਬਾਰੇ ਪਤਾ ਕਿ ਮੈਂ ਕਿਹੋ ਜਿਹਾ ਆਦਮੀ ਹਾਂ ਤੇ ਜੈਪਾਲ ਬਾਰੇ ਵੀ ਪਤਾ।
ਜੀ।
ਵੀ ਉਹ ਕਿਹੋ ਜਿਹਾ ਇਨਸਾਨ ਸੀ। ਇੱਕ ਵੀ ਬੰਦਾ ਮੇਰੇ ਕੋਲ ਨਹੀਂ ਆਇਆ ਉਸ ਦੌਰਾਨ ਵੀ ਮੈਨੂੰ ਜੈਪਾਲ ਨੇ ਧਮਕੀ ਦਿੱਤੀ ਹੋਵੇ, ਮੇਰੇ ਤੋਂ ਪੈਸੇ ਮੰਗੇ ਹੋਣ ਜਾਂ ਮੈਨੂੰ ਤੰਗ ਕੀਤਾ ਹੋਵੇ। ਇੱਕ ਵੀ ਬੰਦਾ। ਮੈਂ ਇੱਥੇ ਹੀ ਰਿਹਾ, ਪੁਲਿਸ ਐਸੋਸੀਏਸ਼ਨ ਦਾ ਮੈਂ ਰਿਟਾਇਰ ਪੁਲਿਸ ਐਸੋਸੀਏਸ਼ਨ ਦਾ ਪ੍ਰਧਾਨ ਵੀ ਰਿਹਾ ਤੇ ਜੈਪਾਲ ਉਦੋਂ ਭਗੌੜਾ ਸੀ।
ਹੂੰ
ਤੇ ਇੱਕ ਵੀ ਕਿਸੇ ਬੰਦੇ ਮੈਨੂੰ ਕੰਪਲੇਂਟ ਨਹੀਂ ਆਈ। ਉਹ ਟੀਚਰ ਦਾ ਮੁੰਡਾ ਸੀ। ਇਸੇ ਤਰ੍ਹਾਂ ਇਹ ਕਈ ਕੈਟਾਗਰੀਆਂ ਦੇ ਮੁੰਡੇ ਨੇ, ਸਾਰਿਆਂ ਨੂੰ ਇਹਨਾਂ ਗੈਂਗਸਟਰ ਦਾ ਦੇ ਕੇ ਲਫ਼ਜ਼ ਤੇ ਆਪਣਾ ਪੱਲਾ ਝਾੜ ਦਿੰਦੇ ਨੇ।
ਹੂੰ
ਜੇ ਮੈਨੂੰ ਲੋਕ ਜਾਣਦੇ ਨੇ ਜਾਤੀ ਤੌਰ ਤੇ, ਸਾਨੂੰ ਮੈਨੂੰ ਵੋਟਾਂ ਪਾ ਕੇ ਜਿਤਾਉਣ ਦੀ ਮੈਨੂੰ ਪੂਰੀ ਆਸ।
ਜੀ, ਕੋਈ ਰੂਪਰੇਖਾ ਤਿਆਰ ਕੀਤੀ ਹੈ ਗੈਂਗਸਟਰ ਕਲਚਰ ਨੂੰ ਖਤਮ ਕਰਨ ਦੇ ਲਈ? ਕੋਈ ਤਾਂ ਤੁਹਾਡੇ ਕੋਲੇ ਪਲਾਨ ਹੋਏਗਾ, ਕਿਉਂਕਿ ਤੁਸੀਂ ਖੁਦ ਭੁਗਤ ਭੋਗੀ ਹੈਗੇ ਹੋ, ਹੰਢਾਇਆ ਹੈ।
ਬਿਲਕੁਲ ਬਿਲਕੁਲ, ਮੈਂ ਤੁਹਾਨੂੰ ਮੈਂ ਤੁਹਾਨੂੰ ਬਿਲਕੁਲ ਦੱਸਿਆ ਵੀ ਮੇਰੇ ਕੋਲ ਪਲਾਨ ਆ, ਸਾਡੀ ਪਾਰਟੀ ਕੋਲ ਪਲਾਨ ਆ ਤੇ ਅਸੀਂ ਉਹ ਸਾਰੀ ਪਾਰਟੀ ਉਸ ਪਲਾਨ ਤੇ ਕੰਮ ਕਰਾਂਗੇ। ਜੇ ਸਾਡੀ ਸਰਕਾਰ ਬਣੀ ਤੇ ਅਸੀਂ ਬਿਲਕੁਲ ਨਸ਼ਿਆਂ ਦਾ ਸੁਧਾਰ ਕਰਾਂਗੇ ਤੇ ਇਹ ਜਿਹੜੀਆਂ ਜਿਹੜੇ ਕ੍ਰਾਈਮ ਦੀਆਂ ਵੱਖ ਵੱਖ ਕੈਟਾਗਰੀਆਂ ਕਰਕੇ ਉਹਨਾਂ ਨੂੰ ਹੱਲ ਕੀਤਾ ਜਾਏ।
ਜੀ, ਬਹੁਤ ਬਹੁਤ ਸ਼ੁਕਰੀਆ ਸਾਡੇ ਨਾਲ ਗੱਲਬਾਤ ਕਰਨ ਦੇ ਲਈ। ਤਾਂ ਇਹ ਸਨ ਸਾਡੇ ਨਾਲ ਫੋਨ ਲਾਈਨ ਤੇ ਭੁਪਿੰਦਰ ਸਿੰਘ ਭੁੱਲਰ, ਜਿਨ੍ਹਾਂ ਨੂੰ ਸ਼੍ਰੋਮਣੀ ਅਕਾਲੀ ਦਲ ਮਾਨ ਵੱਲੋਂ ਜਿਹੜਾ ਹੈਗਾ ਉਮੀਦਵਾਰ ਬਣਾਇਆ ਗਿਆ, ਲੋਕ ਸਭਾ ਦੀ ਟਿਕਟ ਜਿਹੜੀ ਹੈਗੀ ਉਹ ਦਿੱਤੀ ਗਈ ਹੈ ਆਪਣੀ ਪਾਰਟੀ ਵੱਲੋਂ। ਇਹ ਜੈਪਾਲ ਭੁੱਲਰ ਦੇ ਪਿਤਾ ਹਨ ਤੇ ਸਾਫ਼ ਤੌਰ ਤੇ ਕਹਿੰਦੇ ਨਜ਼ਰ ਆ ਰਹੇ ਨੇ ਕਿ ਪੰਜਾਬ ਦੇ ਵਿੱਚੋਂ ਗੈਂਗਸਟਰਵਾਦ ਕਲਚਰ ਨੂੰ ਇਹ ਖਤਮ ਕਰਨਗੇ, ਜਿਸ ਦੇ ਲਈ ਉਹ ਅੱਜ ਦੀ ਨੌਜਵਾਨ ਪੀੜ੍ਹੀ ਨੂੰ ਜਿਹੜਾ ਹੈਗਾ ਉਹ ਸਮਝਾਉਣਗੇ ਤੇ ਕੋਈ ਨਵੀਂ ਰਣਨੀਤੀ ਜਿਹੜੀ ਹੈਗੀ ਹੈ ਪੰਜਾਬ ਦੇ ਲਈ ਉਲੀਕਣਗੇ।